ਅੱਜ ਬਠਿੰਡੇ ਦੀ ਧਰਤੀ ਦੇ ਉੱਪਰ ਜੋ ਨਸ਼ਿਆਂ ਦੇ ਵਿਰੁੱਧ ਇੱਕ ਕੈਂਪੇਨ ਦੇ ਤੌਰ ਤੇ ਬਹੁਤ ਸੋਹਣਾ ਪ੍ਰੋਗਰਾਮ ਪੁਲਿਸ ਡਿਪਾਰਟਮੈਂਟ ਵੱਲੋਂ ਆਰਗੇਨਾਈਜ਼ ਕੀਤਾ ਗਿਆ ਔਰ ਮੈਨੂੰ ਲੱਗਦਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਸਮਾਜ ਨੂੰ ਸੇਧ ਦੇਣ ਦੇ ਲਈ, ਨੌਜਵਾਨਾਂ ਨੂੰ ਫਿਰ ਤੋਂ ਰਾਹੇ ਪਾਉਣ ਦੇ ਲਈ, ਸਾਨੂੰ ਜਿਸ ਤਰ੍ਹਾਂ ਨਸ਼ਿਆਂ ਦੀ ਇੱਕ ਲਹਿਰ ਤੁਰ ਪਈ ਸੀ, ਉਹਦੇ ਪੈਰਲਲ ਪੰਜਾਬ ਸਰਕਾਰ ਵੱਲੋਂ ਐਂਟੀ ਡਰੱਗਸ ਜਿਹੜੀ ਕੈਂਪੇਨ ਚਲਾਈ ਜਾ ਰਹੀ ਹੈ।
ਜਿਉਂਦੇ ਵਸਦੇ ਰਹੋ, ਮਾਲਕ ਚੜ੍ਹਦੀ ਕਲਾ ਚ ਰੱਖੇ।
ਸੋ ਹੌਲੀ ਹੌਲੀ ਅਸੀਂ ਆਪਣੇ ਬੱਚਿਆਂ ਨੂੰ ਲੀਹਾਂ ਤੇ ਲੈ ਕੇ ਆਵਾਂਗੇ।
ਜਿਹੜੇ ਅੱਜ ਟਾਈਟਲ ਮੁਕਾਬਲੇ ਕਰਾਏ ਗਏ ਹੈਗੇ, ਪਰ ਉਹਨਾਂ ਦੇ ਸਲੋਗਨ ਜਿਹੜੇ ਇੰਗਲਿਸ਼ 'ਚ ਲਿਖਿਆ ਕਿ ਜਿਹੜੇ ਚੀਜ਼ ਅੱਗੇ ਦੇਖੇ ਜਾਂ ਘੱਟ ਹੀ ਪੜ੍ਹੇ ਹੁੰਦੇ ਹੈਗੇ, ਉਹਨਾਂ ਕੋਲ ਕੀ ਜਾਣਗੇ?
ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਪਰ ਮੈਂ ਕਹਾਂਗੀ ਕਿ ਪੰਜਾਬੀਅਤ ਨੂੰ ਪਹਿਲ ਜ਼ਰੂਰ ਦੇਣੀ ਚਾਹੀਦੀ ਹੈ ਔਰ ਮਾਨ ਸਾਹਿਬ ਦਾ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਜਦੋਂ ਤੋਂ ਬਣੀ ਆ, ਅਸੀਂ ਪੰਜਾਬੀਅਤ ਨੂੰ, ਹਾਲਾਂਕਿ ਬੋਰਡਾਂ ਤੇ ਵੀ ਅਸੀਂ ਕਹਿੰਦੇ ਕਿ ਪੰਜਾਬੀਅਤ ਨੂੰ ਪਹਿਲ ਦਿੱਤੀ ਜਾਵੇ, ਪਰ ਜੇ ਕਿਤੇ ਇਸ ਤਰ੍ਹਾਂ ਦੀ ਗੱਲ ਹੋਈ ਹੈ ਕਿ ਲੋਕਾਂ ਦੀ ਸਮਝ ਤੋਂ ਪਰੇ ਹੈ, ਤਾਂ ਅੱਗੇ ਤੋਂ ਧਿਆਨ ਰੱਖਿਆ ਜਾਵੇਗਾ।
ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਦਾ ਜਦੋਂ ਪਤੰਗਬਾਜ਼ੀ ਦਾ ਕੰਪੀਟੀਸ਼ਨ ਬਠਿੰਡਾ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸਾਹਿਬ
ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜਿਹੜਾ ਨਸ਼ਿਆਂ ਤੋਂ ਦੂਰ ਕਰਨ ਵਾਲਾ ਤੇ ਚਾਈਨਾ ਡੋਰ ਤੋਂ ਦੂਰ ਕਰਨ,
ਹੂੰ
ਸ਼੍ਰੀ ਹਰਮਨਵੀਰ ਸਿੰਘ ਗਿੱਲ
ਪਰ ਜੇ ਉਹ ਮਕਾ ਕੋਈ ਖੇਡਾਂ ਦੇ ਮੁਕਾਬਲੇ ਕਰਾਏ ਜਾਣ, ਉਹ ਤੋਂ ਬਿਹਤਰ ਨਹੀਂ ਹੈ?
ਦੇ
ਬਿਲਕੁਲ ਜੀ, ਇਹ ਇੱਕ ਲੜੀ ਹੁੰਦੀ ਹੈ ਕਿ ਜਾਂ ਅਸੀਂ ਕੋਈ ਕੈਂਪੇਨ ਦੇ ਜ਼ਰੀਏ ਜਾਂ ਕੋਈ ਦੌੜ ਲਗਾ ਕੇ ਜਾਂ ਖੇਡਾਂ ਦੇ ਜ਼ਰੀਏ, ਇਹ ਕੋਈ ਇੱਕ ਪ੍ਰੋਗਰਾਮ ਤੱਕ ਲਿਮਿਟਿਡ ਨਹੀਂ ਹੈ।
ਗਾਈਡੈਂਸ ਦੇ ਵਿੱਚ ਜੋ ਚਲਾਇਆ ਗਿਆ, ਜਿਸ ਦੇ ਵਿੱਚ ਸਾਡੇ ਚੀਫ ਗੈਸਟ
ਇਸ ਨੂੰ ਅੱਗੇ ਵੀ ਤੋਰਿਆ ਜਾਏਗਾ, ਖੇਡਾਂ ਤੱਕ ਵੀ ਲੈ ਕੇ ਆਂਦਾ ਜਾਏਗਾ। ਔਰ ਪਹਿਲਾਂ ਵੀ ਮੈਂ ਇੱਥੇ ਆਉਂਦੀ ਰਹੀ ਹਾਂ, ਬਠਿੰਡੇ 'ਚ ਬਹੁਤ ਅੱਛਾ ਸਪੋਰਟਸ ਦਾ ਇਵੈਂਟ ਇੱਥੇ ਹੋਇਆ।
ਡਾਕਟਰ ਬਲਜੀਤ ਕੌਰ, ਮਾਨਯੋਗ ਕੈਬਨਿਟ ਮਿਨਿਸਟਰ ਪੰਜਾਬ।
ਸੋ ਵਧਾਈ ਦੇ ਪਾਤਰ ਹੈ ਪੂਰਾ ਹੀ ਪ੍ਰਸ਼ਾਸਨ।